ਸੰਦੀਪ ਨੇ ਰਾਜੀ ਨੂੰ ਤਲਾਕ ਦੇ ਦਿੱਤਾ ਕਿਉਂਕਿ ਉਹ ਕਦੇ ਮਾਂ ਨਹੀਂ ਬਣ ਸਕਦੀ ਸੀ। ਥੋੜ੍ਹੇ ਦਿਨਾਂ ਬਾਅਦ ਹੀ ਉਸ ਨੇ ਦੂਜਾ ਵਿਆਹ ਕਰਵਾ ਲਿਆ ਤੇ 1.5 ਸਾਲ ਬਾਅਦ ਉਹਨਾਂ ਦੇ ਘਰੇ ਇੱਕ ਪੁੱਤ ਨੇ ਜਨਮ ਲਿੱਤਾ। ਰਾਜੀ ਨੂੰ ਸੰਦੀਪ ਨੇ ਆਪਣੇ ਪੁੱਤ ਦੇ ਹੋਣ ਦੀ ਖੁਸ਼ੀ ਵਿੱਚ ਰੱਖੀ ਪਾਰਟੀ ਦੇ ਉੱਤੇ ਬੁਲਾਇਆ ਤਾਂ ਜੋ ਉਸ ਨੂੰ ਇਹ ਸਭ ਕੁਝ ਵੇਖ ਕੇ ਬੁਰਾ ਲੱਗੇ। ਇਹ ਇਸ ਦੇ ਇਰਾਦਿਆਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ ਕਿ ਆਖਰ ਉਹ ਕਰਨਾ ਕੀ ਚਾਹੁੰਦਾ ਸੀ। ਇਸ ਲਈ ਉਹ ਪਾਰਟੀ ਵਿੱਚ ਸ਼ਗਨ ਦੇ ਤੌਰ ਤੇ ਇੱਕ ਲਿਫਾਫਾ ਨਾਲ ਲੈ ਕੇ ਜਾਂਦੀ ਹੈ। ਜਦੋਂ ਪਾਰਟੀ ਵਿੱਚ ਪਹੁੰਚਦੀ ਹੈ ਤਾਂ ਉਹ ਕਹਿਣ ਲੱਗਦਾ ਹੈ ਕਿ ਦੇਖਿਆ, ਤੈਨੂੰ ਤਲਾਕ ਦੇ ਕੇ ਦੂਜਾ ਵਿਆਹ ਕਰਵਾਉਣ ਦਾ ਮੇਰਾ ਫੈਸਲਾ ਇੱਕਦਮ ਸਹੀ ਨਿਕਲਿਆ। ਅੱਜ ਮੈਂ ਇੱਕ ਬੱਚੇ ਦਾ ਪਿਓ ਬਣ ਗਿਆ ਹਾਂ। ਰਾਜੀ ਉਸ ਦੀਆਂ ਗੱਲਾਂ ਸੁਣ ਕੇ ਥੋੜ੍ਹਾ ਜਿਹਾ ਮੁਸਕਰਾਈ। ਉਸ ਨੂੰ ਪਹਿਲਾਂ ਤਾਂ ਪਤਾ ਹੀ ਸੀ ਕਿ ਉਸ ਦਾ ਪਤੀ ਹੁਣ ਉਸ ਨੂੰ ਨੀਵਾਂ ਵਿਖਾਉਣਾ ਚਾਹੁੰਦਾ। ਉਹ ਮੁਸਕਰਾਉਂਦੀ ਹੋਈ ਇੱਕ ਲਿਫਾਫਾ ਉਸ ਦੇ ਹੱਥ ਵਿੱਚ ਫੜਾ ਦਿੰਦੀ ਤੇ ਕਹਿਣ ਲੱਗਦੀ ਹੈ ਕਿ ਇਸ ਨੂੰ ਧਿਆਨ ਨਾਲ ਪੜ੍ਹ ਲਿਓ। ਜਦੋਂ ਸੰਦੀਪ ਨੇ ਉਹ ਲਿਫਾਫਾ ਖੋਲ੍ਹ ਕੇ ਵੇਖਿਆ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਨੇ ਕਦੇ ਵੀ ਸੁਪਨੇ ਵਿੱਚ ਨਹੀਂ ਸੋਚਿਆ ਸੀ ਕਿ ਇਹ ਇੱਦਾਂ ਦਾ ਵੀ ਕੁਝ ਹੋ ਸਕਦਾ। ਉਸ ਨੂੰ ਤਾਂ ਆਪਣੇ ਫੈਸਲਿਆਂ ਤੇ ਬਹੁਤ ਜ਼ਿਆਦਾ ਮਾਣ ਹੁੰਦਾ ਸੀ, ਪਰ ਜਿਵੇਂ ਹੀ ਲਿਫਾਫੇ ਵਿਚਲੀ ਚਿੱਠੀ ਉਹ ਪੜ੍ਹਦਾ ਤਾਂ ਉਸ ਦਾ ਸਾਰਾ ਸਰੀਰ ਕੰਬ ਜਾਂਦਾ। ਕੀ ਸੀ ਪੂਰੀ ਕਹਾਣੀ? ਸਾਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ ਜੀ। ਤਲਾਕ ਤੋਂ ਪਹਿਲਾਂ ਰਾਜੀ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਸੀ। ਉਸ ਦਿਨ ਨਾਲ ਉਸ ਦੇ ਮੁੰਡੇ ਦੇ ਜਨਮ ਦਿਨ ਵਾਲੇ ਦਿਨ ਉਹਨਾਂ ਦੇ ਘਰ ਵਿੱਚ ਪਾਠ ਰੱਖਿਆ ਹੋਇਆ ਸੀ ਅਤੇ ਰਾਜੀ ਨੇ ਗਲਤੀ ਨਾਲ ਪਾਠ ਦੇ ਸਮਾਨ ਨੂੰ ਹੱਥ ਲਾ ਦਿੱਤਾ। ਫਿਰ ਉਸ ਦੀ ਸੱਸ ਉਸ ਉੱਤੇ ਭੜਕ ਗਈ। ਬਹੁਤ ਜ਼ਿਆਦਾ ਉਸ ਨੂੰ ਮਾੜਾ ਚੰਗਾ ਬੋਲਣ ਲੱਗੀ। ਕਹਿਣ ਲੱਗੀ ਕਿ ਤੂੰ ਸਮਾਨ ਨੂੰ ਹੱਥ ਕਿਉਂ ਲਾਇਆ? ਤੈਨੂੰ ਇੰਨੀ ਛੋਟੀ ਜਿਹੀ ਗੱਲ ਨਹੀਂ ਸਮਝ ਆਉਂਦੀ? ਇਹ ਇਸ ਮੁੰਡੇ ਦੇ ਜਨਮ ਦਿਨ ਦਾ ਸਮਾਨ ਸੀ ਤੇ ਖੁਸ਼ੀ ਵਿੱਚ ਰੱਖੇ ਹੋਏ ਪਾਠ ਦਾ ਸਮਾਨ ਸੀ। ਤੇਰੇ ਵਰਗੀ ਬਾਂਝ ਨੇ ਹੱਥ ਲਾ ਕੇ ਇਸ ਨੂੰ ਅਸ਼ੁੱਧ ਕਰ ਦਿੱਤਾ। ਇਹ ਸਭ ਕੁਝ ਸੁਣ ਕੇ ਰਾਜੀ ਨੂੰ ਬਹੁਤ ਦੁੱਖ ਹੋਇਆ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਗਿਰ ਰਹੇ ਸੀ। ਉਸ ਦੀ ਸੱਸ ਉਸ ਨੂੰ ਤਾਅਨਾ ਮਾਰਦੇ ਹੋਏ ਕਹਿਣ ਲੱਗੀ ਕਿ ਅਪਸ਼ਗਨ ਹੁੰਦਾ, ਕਿਤੇ ਇਹ ਤਾਂ ਨਹੀਂ ਕਿ ਤੇਰੇ ਤੋਂ ਆਪਣੀ ਨਣਦ ਦਾ ਸੁੱਖ ਵੇਖਿਆ ਨਹੀਂ ਜਾ ਰਿਹਾ। ਇਹ ਸੁਣ ਕੇ ਰਾਜੀ ਦੀਆਂ ਅੱਖਾਂ ਦੇ ਵਿੱਚੋਂ ਬਹੁਤ ਜ਼ਿਆਦਾ ਹੰਝੂ ਆ ਰਹੇ ਸੀ, ਕਿਉਂਕਿ ਉਹ ਤਾਂ ਆਪਣੀ ਨਣਦ ਨੂੰ ਆਪਣੀ ਛੋਟੀ ਭੈਣ ਸਮਝਦੀ ਸੀ। ਉਹ ਆਪਣੇ ਮਨ ਨੂੰ ਸਮਝਾਉਂਦੀ ਹੋਈ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੰਮੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ?
ਅਤੇ ਅੱਗੋਂ ਉਹ ਹੋਰ ਕੁਝ ਕਹਿਣ ਹੀ ਵਾਲੀ ਸੀ ਕਿ ਇੰਨੇ ਨੂੰ ਉਸ ਦੀ ਨਣਦ ਵੀ ਆ ਗਈ। ਉਹ ਵੀ ਉਸ ਨੂੰ ਮਿਹਣਾ ਮਾਰਦੇ ਹੋਏ ਬੋਲਣ ਲੱਗੀ, "ਭਾਬੀ, ਤੇਰੇ ਤੋਂ ਮੇਰੀ ਖੁਸ਼ੀ ਵੇਖੀ ਨਹੀਂ ਜਾਂਦੀ। ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ ਕਿ ਸ਼ਾਇਦ ਮੇਰਾ ਮਾਂ ਬਣਨਾ ਤੇਰੇ ਤੋਂ ਦੇਖਿਆ ਨਹੀਂ ਜਾ ਰਿਹਾ।" ਇਹ ਸੁਣ ਕੇ ਉਸ ਦੇ ਚਿਹਰੇ 'ਤੇ ਉਦਾਸੀ ਸੀ ਤੇ ਉਹ ਆਪਣੇ ਘਰ ਵਾਲੇ ਵੱਲ ਵੇਖਣ ਲੱਗੀ। ਉਸ ਦਾ ਘਰ ਵਾਲਾ ਸੰਦੀਪ, ਜੋ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਉਹ ਵੀ ਅੱਜ ਉਸ ਦੇ ਪੱਖ ਵਿੱਚ ਕੁਝ ਨਾ ਬੋਲਿਆ ਅਤੇ ਉਸ ਨੂੰ ਸੰਦੀਪ ਤੋਂ ਬਿਲਕੁਲ ਵੀ ਉਮੀਦ ਨਹੀਂ ਸੀ। ਰਾਜੀ ਚੁੱਪ ਸੀ, ਉਦਾਸ ਸੀ, ਅੱਖਾਂ ਵਿੱਚੋਂ ਹੰਝੂ ਗਿਰ ਰਹੇ ਸੀ। ਸੰਦੀਪ ਉਸ ਨੂੰ ਗੁੱਸੇ 'ਚ ਕਹਿਣ ਲੱਗਾ ਕਿ ਤੂੰ ਤਾਂ ਇਸ ਨੂੰ ਆਪਣੀ ਭੈਣ ਮੰਨਦੀ ਐ, ਫਿਰ ਤੂੰ ਇਸ ਦੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਐ? ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਸੰਦੀਪ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਉਸ ਦਾ ਦਿਲ ਜਮਾਂ ਹੀ ਟੁੱਟ ਗਿਆ ਸੀ। ਕੋਈ ਔਰਤ ਆਪਣੀ ਨਣਦ, ਆਪਣੀ ਸੱਸ ਦੇ ਤਾਅਨੇ ਤਾਂ ਸਹਿ ਸਕਦੀ ਹੈ, ਪਰ ਜਦੋਂ ਉਸ ਦਾ ਘਰ ਵਾਲਾ ਹੀ ਉਸ ਨੂੰ ਤਾਅਨੇ ਮਾਰੇ, ਅਜਿਹਾ ਕੁਝ ਕਵੇ ਤਾਂ ਉਹ ਕੀ ਕਰੇ? ਘਰ ਵਾਲੇ ਦੀ ਉਹ ਜਿਸ ਨਾਲ ਕਦੇ ਉਸ ਨੇ ਲਵ ਮੈਰਿਜ ਕਰਵਾਈ ਸੀ। ਰੋਂਦੇ ਰੋਂਦੇ ਉਹ ਰਸੋਈ ਵਿੱਚ ਕੰਮ ਕਰਨ ਚਲੀ ਗਈ ਸੀ ਅਤੇ ਉਹ ਸੋਚਣ ਲੱਗੀ ਕਿ ਬਾਂਝ ਹੁੰਦੇ ਹੋਏ ਮੈਂ ਪਾਠ ਦੇ ਸਮਾਨ ਨੂੰ ਹੱਥ ਲਾ ਨਹੀਂ ਸਕਦੀ, ਪਰ ਨੂੰਹ ਹੋਣ ਦੇ ਨਾਤੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਮੈਂ ਨਿਭਾ ਸਕਦੀ ਹਾਂ। ਸਾਰੇ ਕੰਮ ਮੇਰੇ ਤੋਂ ਭਾਲਦੇ ਨੇ ਅਤੇ ਇਹ ਕਿਹੋ ਜਿਹੀ ਬੇਇਨਸਾਫੀ ਹੈ। ਉਸ ਦਿਨ ਉਸ ਨੇ ਮਹਿਸੂਸ ਕੀਤਾ ਕਿ ਮੇਰੇ ਵਜੂਦ ਨੂੰ ਮੰਨਣ ਵਾਲਾ ਇੱਥੇ ਕੋਈ ਵੀ ਨਹੀਂ। ਉਹ ਸੋਚਣ ਲੱਗੀ ਕਿ ਜੇ ਮੈਂ ਮਾਂ ਨਹੀਂ ਬਣ ਸਕਦੀ ਤਾਂ ਇਸ ਦੇ ਵਿੱਚ ਮੇਰਾ ਕੀ ਕਸੂਰ ਹੈ? ਮਾਂ ਬਣਨਾ ਜਾਂ ਨਾ ਬਣਨਾ, ਇਹ ਸਭ ਔਰਤ ਦੇ ਹੱਥ ਵਿੱਚ ਨਹੀਂ ਹੁੰਦਾ, ਇਹ ਤਾਂ ਪਰਮਾਤਮਾ ਦੇ ਹੱਥ ਵਿੱਚ ਹੁੰਦਾ। ਉਸ ਦੀ ਸੱਸ ਬੈਂਕ ਵਿੱਚੋਂ ਰਿਟਾਇਰ ਸੀ ਤੇ ਨਣਦ ਵੀ ਚੰਗੀ ਪੜ੍ਹੀ ਲਿਖੀ ਸੀ। ਉਸ ਦਾ ਘਰ ਵਾਲਾ ਉਹ ਵੀ ਇੱਕ ਕੰਪਨੀ ਵਿੱਚ ਵਧੀਆ ਪੋਸਟ 'ਤੇ ਕੰਮ ਕਰਦਾ ਸੀ, ਪਰ ਉਸ ਨੂੰ ਹੈਰਾਨੀ ਹੋ ਰਹੀ ਸੀ ਜੋ ਕਿ ਗੱਲ ਇਹ ਸੀ ਕਿ ਪੜ੍ਹੇ ਲਿਖੇ ਲੋਕਾਂ ਦੇ ਵਿਚਾਰ ਇੰਨੇ ਪੁਰਾਣੇ ਕਿਵੇਂ ਹੋ ਸਕਦੇ ਆ। ਬੈਠੀ ਬੈਠੀ ਰਾਜੀ ਅਤੀਤ ਦੀਆਂ ਯਾਦਾਂ ਵਿੱਚ ਗਵਾਚ ਗਈ ਅਤੇ ਰਾਜੀ ਨੂੰ ਦਫ਼ਤਰ ਜੁਆਇਨ ਕੀਤੇ ਹੋਏ ਉਦੋਂ ਕੁਝ ਦਿਨ ਹੀ ਹੋਏ ਸੀ, ਜਦੋਂ ਇੱਕ ਦਿਨ ਉਹ ਦਫ਼ਤਰ ਵਿੱਚ ਆ ਕੇ ਸਪੀਚ ਦੇ ਰਹੀ ਸੀ। ਉਸ ਦੇ ਬੌਸ ਤੇ ਉੱਥੇ ਬੈਠੇ ਕੰਪਨੀ ਦੇ ਲੋਕਾਂ ਨੇ ਉਸ ਦੀ ਸਪੀਚ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਸੀ ਅਤੇ ਉਹਨਾਂ ਵਿੱਚ ਸੰਦੀਪ ਵੀ ਬੈਠਾ ਸੀ, ਜੋ ਕਿ ਉਸ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਸੀ। ਦੋਨੋਂ ਇੱਕ ਹੀ ਦਫ਼ਤਰ ਦੇ ਵਿੱਚ ਨੌਕਰੀ ਕਰਦੇ ਸੀ। ਦੋਨੋਂ ਕਦੇ-ਕਦੇ ਇੱਕ ਦੂਜੇ ਨੂੰ ਆਪਸ ਵਿੱਚ ਮਿਲ ਲੈਂਦੇ ਤੇ ਗੱਲਾਂ ਬਾਤਾਂ ਕਰਦੇ।
ਇੱਦਾਂ ਹੀ ਕਰਦੇ ਕਰਦੇ ਇੱਕ ਦੂਜੇ ਨਾਲ ਪਿਆਰ ਹੋ ਗਿਆ। ਜਦੋਂ ਉਹਨਾਂ ਨੇ ਆਪਣੇ ਘਰਦਿਆਂ ਨੂੰ ਆਪਣੇ ਰਿਸ਼ਤੇ ਬਾਰੇ ਦੱਸਿਆ ਤਾਂ ਘਰਦਿਆਂ ਨੂੰ ਵੀ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ ਤੇ ਘਰਦਿਆਂ ਨੇ ਵੀ ਇਸ ਰਿਸ਼ਤੇ ਨੂੰ ਬੜੀ ਖੁਸ਼ੀ-ਖੁਸ਼ੀ ਸਵੀਕਾਰ ਕਰ ਲਿਆ ਸੀ। ਸਾਰੇ ਜਾਣੇ ਬਹੁਤ ਖੁਸ਼ ਸੀ। ਹੁਣ ਉਹਨਾਂ ਦੋਨਾਂ ਦਾ ਵਿਆਹ ਪੱਕਾ ਹੋ ਗਿਆ ਸੀ ਤੇ ਕੁਝ ਦਿਨਾਂ ਬਾਅਦ ਵਿਆਹ ਹੋ ਵੀ ਗਿਆ। ਸੱਸ ਸਹੁਰਾ ਤੇ ਨਣਦ ਦਾ ਸੁਭਾਅ ਰਾਜੀ ਲਈ ਬਹੁਤ ਵਧੀਆ ਸੀ। ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝਦੀ ਸੀ। ਵਿਆਹ ਤੋਂ ਬਾਅਦ ਸਭ ਕੁਝ ਸਹੀ ਚੱਲ ਰਿਹਾ ਸੀ, ਸਭ ਕੁਝ ਵਧੀਆ ਸੀ। ਸੰਦੀਪ ਨੇ ਰਾਜੀ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ 4 ਸਾਲ ਤਾਂ ਆਪਾਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ, ਹਾਲੇ ਅਸੀਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। 4 ਸਾਲ ਤੱਕ ਘਰਦਿਆਂ ਨੇ ਵੀ ਕੁਝ ਨਾ ਕਿਹਾ। ਉਹਨਾਂ ਨੇ 4 ਸਾਲ ਇੱਦਾਂ ਹੀ ਲੰਘਾ ਦਿੱਤੇ। ਪਰ ਜਦੋਂ ਉਹਨਾਂ ਦੇ ਵਿਆਹ ਨੂੰ 4 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ ਤਾਂ ਘਰ ਵਾਲੇ ਵੀ ਮਿਹਣੇ ਮਾਰਨ ਲੱਗ ਪਏ ਸੀ। ਰਿਸ਼ਤੇਦਾਰ ਵੀ ਪਿੱਠ ਪਿੱਛੇ ਗੱਲਾਂ ਕਰਦੇ ਤੇ ਇਹੀ ਕਹਿੰਦੇ ਕਿ ਜ਼ਰੂਰ ਕੁੜੀ ਵਿੱਚ ਹੀ ਕਮੀ ਹੋਊਗੀ। ਪਹਿਲਾਂ ਤਾਂ ਰਾਜੀ ਕੁਝ ਵੀ ਨਾ ਬੋਲੀ, ਪਰ ਹੁਣ ਸੰਦੀਪ ਵੀ ਉਸ ਦੇ ਨਾਲ ਸਹੀ ਢੰਗ ਨਾਲ ਗੱਲ ਨਹੀਂ ਸੀ ਕਰਦਾ। ਉਸ ਨੂੰ ਵੀ ਹੁਣ ਇਹ ਲੱਗਦਾ ਸੀ ਕਿ ਰਾਜੀ ਦੇ ਵਿੱਚ ਹੀ ਕਮੀ ਹੈ, ਰਾਜੀ ਮੈਨੂੰ ਪਿਓ ਬਣਨ ਦਾ ਸੁੱਖ ਨਹੀਂ ਦੇ ਸਕਦੀ। ਉਹ ਵੀ ਉਸ ਨੂੰ ਹੁਣ ਬਾਂਝ ਸਮਝਦਾ ਸੀ। ਰਾਜੀ ਆਪਣਾ ਦੁੱਖ ਕਿਸ ਨੂੰ ਕਹਿੰਦੀ, ਉਹ ਅੰਦਰ ਹੀ ਅੰਦਰ ਘੁੱਟਦੀ ਜਾ ਰਹੀ ਸੀ। ਜਦੋਂ ਉਹਨਾਂ ਦੇ ਵਿਆਹ ਨੂੰ 4 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ ਤੇ ਹੁਣ ਪੂਰੇ 7 ਸਾਲ ਹੋਣ ਵਾਲੇ ਸੀ। ਰਾਜੀ ਸੋਚ ਰਹੀ ਸੀ ਕਿ ਮੈਂ ਜੇ ਮਾਂ ਨਹੀਂ ਬਣ ਸਕਦੀ ਫੇਰ ਕੀ ਆ, ਅਸੀਂ ਇੱਕ ਬੱਚਾ ਗੋਦ ਲੈਂਦੇ ਹਾਂ। ਉਸ ਨੇ ਆਪਣੀ ਮੈਰਿਜ ਐਨੀਵਰਸਰੀ ਦੇ ਮੌਕੇ 'ਤੇ ਇਹ ਗੱਲ ਸੰਦੀਪ ਨਾਲ ਕਰਨ ਦਾ ਫੈਸਲਾ ਕੀਤਾ ਸੀ ਅਤੇ ਉਸ ਦਿਨ ਉਸ ਨੇ ਆਪਣੇ ਦਫ਼ਤਰੋਂ ਵੀ ਛੁੱਟੀ ਲੈ ਲਈ ਸੀ। ਉਹ ਸੋਚਦੀ ਸੀ ਮੈਂ ਸੰਦੀਪ ਨੂੰ ਮਨਾ ਲਾਂਗੀ, ਪਰ ਉਹ ਉਸ ਨੂੰ ਆਪਣੇ ਦਿਲ ਦੀ ਗੱਲ ਕਹਿ ਹੀ ਨਾ ਸਕੀ। ਉਸ ਦਿਨ ਛੁੱਟੀ ਤਾਂ ਲਿੱਤੀ ਸੀ ਤਾਂ ਜੋ ਸੰਦੀਪ ਨੂੰ ਇੱਕ ਵਧੀਆ ਜਿਹਾ ਸਰਪ੍ਰਾਈਜ਼ ਦੇ ਸਕੇ। ਸੰਦੀਪ ਨੇ ਫੋਨ ਕਰਕੇ ਉਸ ਨੂੰ ਪੁੱਛਿਆ, ਤੂੰ ਆਈ ਨਹੀਂ? ਤਾਂ ਰਾਜੀ ਨੇ ਕਹਿ ਦਿੱਤਾ ਕਿ ਅੱਜ ਮੈਂ ਨਹੀਂ ਆਉਣਾ, ਮੇਰੀ ਸਿਹਤ ਖਰਾਬ ਹੈ ਅਤੇ ਉਹ ਦਫ਼ਤਰ ਨਾ ਗਈ, ਨਾ ਹੀ ਉਸ ਨੇ ਉਸ ਦੀ ਉਡੀਕ ਕੀਤੀ। ਉਸ ਨੇ ਸ਼ਾਮ ਨੂੰ ਖਾਣੇ ਦਾ ਬਹੁਤ ਵਧੀਆ ਪ੍ਰਬੰਧ ਕੀਤਾ। ਆਪ ਵੀ ਸੋਹਣੀ ਜਿਹੀ ਸਜ ਧਜ ਕੇ ਤਿਆਰ ਹੋਈ, ਕਿਉਂਕਿ ਸੰਦੀਪ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ। ਅੱਜ ਉਸ ਨੂੰ ਪੱਕਾ ਯਕੀਨ ਸੀ ਕਿ ਸੰਦੀਪ ਉਸ ਨੂੰ ਮੈਰਿਜ ਐਨੀਵਰਸਰੀ ਦੀ ਵਧਾਈ ਜ਼ਰੂਰ ਦਊਗਾ ਤੇ ਉਹ ਉਸ ਨੂੰ ਬੱਚਾ ਗੋਦ ਲੈਣ ਲਈ ਮਨਾ ਲਊਗੀ। ਪਰ ਜਦੋਂ ਉਹ ਘਰੇ ਆਇਆ ਤਾਂ ਉਸ ਨੇ ਇੱਕ ਵਾਰ ਵੀ ਰਾਜੀ ਵੱਲ ਵੇਖਿਆ ਤੱਕ ਨਹੀਂ। ਉਹ ਸੋਚਣ ਲੱਗੀ ਕਿ ਸ਼ਾਇਦ ਬੈੱਡਰੂਮ ਵਿੱਚ ਜਾ ਕੇ ਉਹ ਮੈਨੂੰ ਵਧਾਈਆਂ ਦੇਣ ਜਾਂ ਫਿਰ ਕੋਈ ਗਿਫਟ ਦੇਵੇ, ਪਰ ਸਭ ਕੁਝ ਉਲਟਾ ਹੀ ਹੋ ਰਿਹਾ ਸੀ। ਕਮਰੇ ਵਿੱਚ ਜਾ ਕੇ ਵੀ ਉਸ ਨੇ ਰਾਜੀ ਵੱਲ ਤੱਕਿਆ ਤੱਕ ਨਹੀਂ। ਉਹ ਆਪਣੇ ਕੰਮ ਵਿੱਚ ਹੀ ਲੱਗਿਆ ਰਿਹਾ।
ਅਤੇ ਇਹ ਦੇਖ ਕੇ ਰਾਜੀ ਤੋਂ ਰਿਹਾ ਨਾ ਗਿਆ। ਉਹ ਸੰਦੀਪ ਨੂੰ ਕਹਿਣ ਲੱਗੀ ਕਿ ਤੁਸੀਂ ਮੇਰੇ ਨਾਲ ਨਾਰਾਜ਼ ਹੋ? ਅੱਜ ਆਪਣੀ ਮੈਰਿਜ ਐਨੀਵਰਸਰੀ ਹੈ, ਕੀ ਤੁਸੀਂ ਭੁੱਲ ਗਏ? ਇਹ ਸੁਣ ਕੇ ਉਹ ਕਹਿਣ ਲੱਗਾ, ਨਹੀਂ ਨਹੀਂ, ਇਹ ਦਿਨ ਤਾਂ ਮੈਂ ਕਦੇ ਵੀ ਨਹੀਂ ਭੁੱਲ ਸਕਦਾ, ਕਿਉਂਕਿ ਅੱਜ ਦੇ ਦਿਨ ਇੱਕ ਬਾਂਝ ਔਰਤ ਮੇਰੇ ਪੱਲੇ ਪੈ ਗਈ ਸੀ। ਜਦੋਂ ਸੰਦੀਪ ਦੇ ਮੂੰਹੋਂ ਰਾਜੀ ਨੇ ਇਹ ਗੱਲ ਸੁਣੀ ਤਾਂ ਉਹ ਸੁਣਦੀ ਹੀ ਰਹਿ ਗਈ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਆਪਣੇ ਹੰਝੂਆਂ ਨੂੰ ਰੋਕਦੀ ਹੋਈ ਉਹ ਕਹਿਣ ਲੱਗੀ ਕਿ ਤੁਸੀਂ ਇਹ ਕੀ ਕਹਿ ਰਹੇ ਹੋ? ਤੁਸੀਂ ਇਸ ਤਰ੍ਹਾਂ ਨਾ ਕਹੋ, ਆਪਾਂ ਇੱਕ ਬੱਚਾ ਗੋਦ ਲੈ ਲੈਂਦੇ ਹਾਂ। ਪਰ ਗੁੱਸੇ ਦੇ ਵਿੱਚ ਉਹ ਕਹਿਣ ਲੱਗਾ, ਲੱਗਦਾ ਮੈਂ ਤੈਨੂੰ ਕਿੰਨੀ ਵਾਰੀ ਕਹਿ ਦਿੱਤਾ ਕਿ ਦੂਜੇ ਦਾ ਬੱਚਾ ਗੋਦ ਲੈਣ ਲਈ ਮੇਰੇ ਸਾਹਮਣੇ ਬਿਲਕੁਲ ਗੱਲ ਨਾ ਕਰੀਂ। ਮੈਨੂੰ ਆਪਣਾ ਬੱਚਾ ਚਾਹੀਦਾ, ਜਿਹੜਾ ਤੂੰ ਮੈਨੂੰ ਇਸ ਜਨਮ 'ਚ ਦੇ ਹੀ ਨਹੀਂ ਸਕਦੀ। ਅਤੇ ਅੱਜ ਮੈਰਿਜ ਐਨੀਵਰਸਰੀ ਹੈ ਤੇ ਮੈਂ ਤੇਰੇ ਲਈ ਇੱਕ ਗਿਫਟ ਜ਼ਰੂਰ ਲੈ ਕੇ ਆਇਆ। ਅਤੇ ਉਹ ਸੋਚਣ ਲੱਗੀ ਕਿ ਮੇਰੇ ਲਈ ਇੱਦਾਂ ਦਾ ਕੀ ਲੈ ਕੇ ਆਇਆ ਹੋਊਗਾ। ਅਤੇ ਸੰਦੀਪ ਨੇ ਉਸ ਦੇ ਹੱਥ ਵਿੱਚ ਇੱਕ ਲਿਫਾਫਾ ਦੇ ਦਿੱਤਾ। ਜਦੋਂ ਉਸ ਨੇ ਬੜੀ ਬੇਚੈਨੀ ਨਾਲ ਲਿਫਾਫਾ ਖੋਲ੍ਹਿਆ ਤੇ ਦੇਖਿਆ ਉਸ ਵਿੱਚ ਤਲਾਕ ਦੇ ਕਾਗਜ਼ ਸੀ। ਉਹ ਦੇਖ ਕੇ ਹੈਰਾਨ ਹੀ ਰਹਿ ਗਈ ਸੀ ਕਿ ਉਸ ਦੇ ਘਰ ਵਾਲੇ ਨੇ ਉਸ ਨੂੰ ਤਲਾਕ ਦੇਣ ਲਈ ਕਹਿ ਦਿੱਤਾ। ਉਸ ਨੂੰ ਸੱਚ ਨਹੀਂ ਆ ਰਿਹਾ ਸੀ ਕਿ ਜਿਹੜਾ ਇਨਸਾਨ ਉਸ ਨੂੰ ਇੰਨਾ ਪਿਆਰ ਕਰਦਾ ਸੀ, ਉਸ ਦੀ ਇੰਨੀ ਫਿਕਰ ਕਰਦਾ ਸੀ, ਉਹ ਅੱਜ ਉਸ ਤੋਂ ਤਲਾਕ ਲੈ ਰਿਹਾ ਸੀ ਤੇ ਉਹ ਵੀ ਇੱਕ ਬੱਚੇ ਵਾਸਤੇ। ਆਖਰ ਉਹ ਕੀ ਕਰਦੀ? ਉਸ ਦੀ ਤਾਂ ਜਿਵੇਂ ਦੁਨੀਆ ਹੀ ਖਤਮ ਹੋ ਗਈ ਹੋਵੇ। ਇਸ ਸਭ ਦਾ ਉਸ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਅਤੇ ਖੁਦ ਨੂੰ ਸੰਭਾਲਦੇ ਹੋਏ ਬਿਨਾਂ ਸਮਾਂ ਵੇਸਟ ਕੀਤੇ ਉਸ ਨੇ ਸਾਈਨ ਕਰ ਦਿੱਤੇ, ਕਿਉਂਕਿ ਸੰਦੀਪ ਦੇ ਦਿਲ ਵਿੱਚ ਹੁਣ ਰਾਜੀ ਲਈ ਪਿਆਰ ਨਹੀਂ ਰਹਿ ਗਿਆ ਸੀ, ਤਾਂ ਫਿਰ ਇਸ ਰਿਸ਼ਤੇ ਨੂੰ ਨਿਭਾ ਕੇ ਕਰਨਾ ਵੀ ਕੀ ਸੀ ਤੇ ਨਾ ਹੀ ਉਸ ਦੇ ਨਾਲ ਰਹਿਣ ਦਾ ਕੋਈ ਫਾਇਦਾ ਸੀ। ਅਗਲੇ ਦਿਨ ਉਹ ਘਰ ਛੱਡ ਕੇ ਚਲੀ ਗਈ ਅਤੇ ਫਿਰ ਰਾਜੀ ਨੇ ਆਪਣੀ ਬਦਲੀ ਵੀ ਆਪਣੇ ਦਫ਼ਤਰ ਦੀ ਦੂਜੀ ਬ੍ਰਾਂਚ ਵਿੱਚ ਕਰਵਾ ਲਈ ਸੀ ਅਤੇ ਕੁਝ ਮਹੀਨਿਆਂ ਬਾਅਦ ਸੰਦੀਪ ਨੇ ਦੂਜਾ ਵਿਆਹ ਕਰਵਾ ਲਿਆ ਸੀ। ਇਹ ਗੱਲ ਰਾਜੀ ਨੂੰ ਪਤਾ ਲੱਗ ਗਈ ਸੀ। ਡੇਢ ਕੁ ਸਾਲ ਦੇ ਬਾਅਦ ਪਤਾ ਲੱਗਿਆ ਕਿ ਉਹਨਾਂ ਦੇ ਘਰ ਇੱਕ ਪੁੱਤ ਹੋਇਆ ਅਤੇ ਅੱਜ ਪੁੱਤ ਦੇ ਹੋਣ ਦੀ ਖੁਸ਼ੀ ਵਿੱਚ ਘਰ ਵਿੱਚ ਸੰਦੀਪ ਨੇ ਪਾਰਟੀ ਰੱਖੀ ਸੀ ਅਤੇ ਉਸ ਨੇ ਆਪਣੇ ਦਫ਼ਤਰ ਦੇ ਸਾਰੇ ਕੁਲੀਗ ਨੂੰ ਇਨਵਾਈਟ ਕੀਤਾ। ਉਸ ਪਾਰਟੀ ਵਿੱਚ ਉਸ ਨੇ ਰਾਜੀ ਨੂੰ ਵੀ ਬੁਲਾਇਆ ਤਾਂ ਜੀ ਉਸ ਨੂੰ ਉਹ ਮਿਹਣੇ ਮਾਰ ਸਕੇ ਤੇ ਸਾਰੇ ਉਸ ਦਾ ਅਪਮਾਨ ਕਰ ਸਕਣ। ਰਾਜੀ ਨੂੰ ਇਹ ਗੱਲ ਪਹਿਲਾਂ ਹੀ ਪਤਾ ਸੀ, ਪਰ ਫਿਰ ਵੀ ਉਹ ਇਸ ਪਾਰਟੀ ਵਿੱਚ ਜਾਣ ਲਈ ਫੈਸਲਾ ਕਰ ਚੁੱਕੀ ਸੀ, ਕਿਉਂਕਿ ਉਹ ਸੰਦੀਪ ਨੂੰ ਕੁਝ ਇੱਦਾਂ ਦਾ ਦੇਣਾ ਚਾਹੁੰਦੀ ਸੀ ਜਿਸ ਨੂੰ ਵੇਖ ਕੇ ਸੰਦੀਪ ਦੇ ਹੋਸ਼ ਹੀ ਉੱਡ ਜਾਣ।
ਤੇ ਉਸਦਾ ਦਿਮਾਗ ਟਿਕਾਣੇ ਆ ਜਾਵੇ। ਉਸਨੇ ਡਿਸਾਈਡ ਕੀਤਾ ਕਿ ਉਹ ਪਾਰਟੀ ਦੇ ਵਿੱਚ ਜ਼ਰੂਰ ਜਾਊਗੀ ਤੇ ਸੱਜ ਧੱਜ ਕੇ ਤਿਆਰ ਹੋ ਕੇ ਵਧੀਆ ਤਰੀਕੇ ਨਾਲ ਉਹ ਪਾਰਟੀ ਵਿੱਚ ਗਈ। ਜਿੱਦਾਂ ਹੀ ਉਹ ਪਾਰਟੀ ਵਿੱਚ ਪਹੁੰਚਦੀ ਹੈ ਤਾਂ ਉਸ ਸਮੇਂ ਸੰਦੀਪ ਉਸ ਨੂੰ ਵੇਖਦਾ ਹੈ ਤੇ ਉਹ ਸੰਦੀਪ ਨੂੰ ਵਧਾਈਆਂ ਦੇਣ ਲੱਗੀ ਅਤੇ ਉਹ ਲਿਫਾਫਾ ਜਿਹੜਾ ਉਹ ਆਪਣੇ ਨਾਲ ਲੈ ਕੇ ਆਈ ਸੀ, ਉਹ ਵੀ ਉਸਨੇ ਸੰਦੀਪ ਦੇ ਹੱਥਾਂ ਵਿੱਚ ਦਿੱਤਾ ਤੇ ਉਸ ਨੂੰ ਕਿਹਾ ਕਿ ਮੇਰੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਹੈ, ਇਸ ਨੂੰ ਇਕੱਲੇ ਵਿੱਚ ਖੋਲ੍ਹਿਓ। ਗਿਫਟ ਦਾ ਨਾਂ ਸੁਣ ਕੇ ਥੋੜ੍ਹਾ ਹੈਰਾਨ ਤਾਂ ਹੋਇਆ ਅਤੇ ਉਸ ਨੇ ਲਿਫਾਫਾ ਉਸ ਦੇ ਜਾਣ ਪਿੱਛੋਂ ਖੋਲ੍ਹਿਆ ਤਾਂ ਉਸ ਨੂੰ ਵੇਖ ਕੇ ਉਸ ਦੇ ਹੋਸ਼ ਉੱਡ ਗਏ। ਜਨਵਰੀ ਦੇ ਮਹੀਨੇ ਵਿੱਚ ਹੀ ਉਸ ਨੂੰ ਪਸੀਨੇ ਆ ਗਏ ਸੀ ਅਤੇ ਉਹ ਪਸੀਨੇ ਨਾਲ ਭਿੱਜ ਗਿਆ ਸੀ। ਉਸ ਲਿਫਾਫੇ ਦੇ ਅੰਦਰ ਉਸ ਦੇ ਮੈਡੀਕਲ ਦੀ ਰਿਪੋਰਟ ਸੀ, ਜਿਸ ਦੇ ਵਿੱਚ ਇਹ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਰਾਜੀ ਨਹੀਂ, ਸੰਦੀਪ ਕਦੀ ਪਿਓ ਨਹੀਂ ਬਣ ਸਕਦਾ ਸੀ। ਉਹ ਆਪਣੀ ਘਰਵਾਲੀ ਦੇ ਮੂੰਹ ਵੱਲ ਵੇਖ ਰਿਹਾ ਸੀ ਅਤੇ ਉਸ ਦੀ ਘਰਵਾਲੀ ਅੱਖਾਂ ਨੀਵੀਆਂ ਕਰੀ ਖੜ੍ਹੀ ਸੀ, ਕਿਉਂਕਿ ਉਸ ਨੂੰ ਸਭ ਕੁਝ ਪਹਿਲਾਂ ਹੀ ਪਤਾ ਸੀ। ਅਤੇ ਅੱਜ ਜਦੋਂ ਰਾਜੀ ਨੇ ਉਹ ਮੈਡੀਕਲ ਰਿਪੋਰਟ ਸੰਦੀਪ ਨੂੰ ਵਿਖਾਈ ਤਾਂ ਸੱਚਾਈ ਉਸ ਦੇ ਸਾਹਮਣੇ ਆ ਗਈ ਸੀ ਅਤੇ ਉਹ ਵੇਖ ਕੇ ਸੰਦੀਪ ਆਪਣੀਆਂ ਅੱਖਾਂ ਦੇ ਵਿੱਚ ਸ਼ਰਮ ਨਾਲ ਡਿੱਗਿਆ ਜਾ ਰਿਹਾ ਸੀ। ਉਸ ਦੀ ਅੱਖਾਂ ਦੇ ਵਿੱਚ ਸ਼ਰਮਿੰਦਗੀ ਸੀ ਤੇ ਪਛਤਾਵਾ ਸਾਫ਼-ਸਾਫ਼ ਦਿਸਦਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਆਪਣੀ ਗਲਤੀ ਤੇ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਹੋਵੇ। ਇਹ ਸਭ ਕੁਝ ਵੇਖ ਕੇ ਰਾਜੀ ਨੇ ਅੱਗੋਂ ਕੁਝ ਵੀ ਨਾ ਕਿਹਾ, ਸਿਰਫ ਮੁਸਕਰਾਉਂਦੇ ਹੋਏ ਉਹ ਪਾਰਟੀ ਦੇ ਵਿੱਚੋਂ ਵਾਪਸ ਚਲੀ ਗਈ ਸੀ, ਕਿਉਂਕਿ ਹੁਣ ਉਸਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਦਾ ਫੈਸਲਾ ਕਰ ਲਿਆ ਸੀ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਣੀ। ਪਲੀਜ਼ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ।